ਤੇ ਇਹਨਾਂ ਚੋਂ ਕੋਈ ਸੇਵਾਦਾਰੀ ਕਹਿਣ ਲੱਗਾ, ਸ਼ਾਇਦ ਬਾਬਾ ਅਰਜਨ ਸਿੰਘ ਜੀ ਸਨ, ਕਹਿੰਦੇ ਵੀ ਜਾਣਾ ਤੇ ਕਿਤੇ ਹੋਰ ਸੀ, ਤੇ ਬਾਬਾ ਜੀ ਕਹਿੰਦੇ ਨਹੀਂ ਚੱਲੋ ਗੱਡੀ ਭੁੱਚੋ ਨੂੰ ਮੋੜੋ। ਤੇ ਮੈਂ ਬਾਬਾ ਜੀ ਨੂੰ ਕਿਹਾ, ਮੈਂ ਮਹਾਰਾਜ ਮੇਰਾ ਮਨ ਦਾ ਹੀ ਫੁਰਨਾ ਸੀ ਆਪ ਦੇ ਦਰਸ਼ਨ ਕਰਨ ਦਾ। ਤੇ ਬਾਬਾ ਜੀ ਹੱਸ ਪਏ, ਖੁਸ਼ ਹੋ ਕੇ ਗੱਲ ਟਾਲ ਦਿੱਤੀ। ਮਹਾਂਪੁਰਖ ਤਾਂ ਸਾਧ ਸੰਗਤ ਜੀ ਰੱਬ ਦੇ ਵਿੱਚ ਤੇ ਗੁਰੂ ਨਾਨਕ ਦੇ ਪਿਆਰਿਆਂ ਵਿੱਚ ਕੋਈ ਫਰਕ ਨਹੀਂ। ਜੇ ਤੁਸੀਂ ਰੱਬ ਦੇ ਤੱਕ ਅਰਦਾਸ ਪਹੁੰਚਾਉਣੀ ਹੈ ਤੇ ਬਾਬਾ ਕੁੰਦਨ ਸਿੰਘ ਦੇ ਸਰੂਪ ਅੱਗੇ ਖੜ੍ਹ ਕੇ ਅਰਦਾਸ ਕਰੋ, ਰੱਬ ਨੂੰ ਮੰਨਣੀ ਪਏਗੀ। ਆਖੋ ਸਤਨਾਮ ਸ਼੍ਰੀ। ਮਹਾਂਪੁਰਖ ਸਾਧ ਸੰਗਤ ਜਾਣੀ ਜਾਣ ਜਾਣਦੇ ਨੇ, ਇਹਨਾਂ ਦੇ ਦਰਸ਼ਨ ਕਰਕੇ ਵੀ ਸ਼ਾਂਤੀ ਮਿਲਦੀ ਹੈ। ਮਹਾਂਪੁਰਖ ਤਾਰਦੇ ਹਨ, ਕਿਤੇ ਵੀ ਕੋਈ ਪੁਕਾਰੇ, ਕਿਤੇ ਵੀ ਕੋਈ ਯਾਦ ਕਰੇ, ਮਹਾਂਪੁਰਖ ਪਹੁੰਚਦੇ ਹਨ। ਸਰੀਰ ਦੇ ਵਿੱਚ ਜਿਹੜੀ ਜਲਨ ਹੋ ਰਹੀ ਸੀ ਨਾ, ਭਾਈ ਦਇਆ ਸਿੰਘ ਹੁਣਾਂ ਦੇ ਦਰਸ਼ਨ ਕਰਕੇ ਬਾਬਾ ਕੁੰਦਨ ਸਿੰਘ ਮਹਾਰਾਜ ਦੇ ਸਰੀਰ ਦੀ ਜਿਹੜੀ ਜਲਨ ਸੀ ਬੁਝ ਗਈ। ਜਲਨ ਬੁਝੀ ਸੀਤਲ ਹੋਏ ਮਨਵਾ। ਅੱਗੇ ਪੰਕਤੀ, ਸਤਿਗੁਰ ਕਾ ਦਰਸ਼ਨ ਪਾਏ। ਤੇ ਇਹ ਤੁਸੀਂ ਕਹਿਣਾ ਵੀ ਇਹ ਤਾਂ ਮਹਾਂਪੁਰਖ ਨੇ, ਸਤਿਗੁਰ ਥੋੜਾ ਨੇ। ਆ ਮਹਾਂਪੁਰਖ ਹੀ ਸਟੇਜ ਤੇ ਬੈਠੇ ਆ ਪੁੜੈਣ ਵਾਲੇ। ਗੁਰੂ ਨਾਨਕ ਸਾਹਿਬ ਨੂੰ ਪੁੱਛੋ, ਬਾਬਾ ਬਿੰਦਰ ਜੀ ਬੈਠੇ ਆ, ਸੱਚੇ ਪਾਤਸ਼ਾਹ ਜਿਹੜਾ ਤੇਰਾ ਨਾਮ ਨਹੀਂ ਜਿਨ੍ਹਾਂ ਨੂੰ ਵਿਸਰਦਾ, ਉਹ ਕਿਹਦੇ ਵਰਗੇ ਨੇ? ਮਹਾਰਾਜ ਕਹਿੰਦੇ ਜਿਨ੍ਹਾਂ ਨਾ ਵਿਸਰੇ ਨਾਮ ਸੇ ਕਿਨੇਹਿਆ, ਭੇਦ ਨਾ ਜਾਣੋ ਮੂਲ ਸਾਈਂ ਜਿਹਿਆ। ਉਹ ਰੱਬ ਮੇਰੇ ਵਰਗੇ ਹੀ ਨੇ, ਉਹ ਮੇਰੇ ਵਰਗੇ ਹੀ ਨੇ। ਤੇ ਸਾਧ ਸੰਗਤ, ਗਰੀਬ ਨਵਾਜ ਦੀ ਕਿਰਪਾ ਹੋਈ, ਮਹਾਂਪੁਰਖਾਂ ਦਾ ਸੰਗ ਹੋਇਆ, ਭਾਈ ਦਇਆ ਸਿੰਘ ਦੇ ਹਿਰਦੇ ਦੀ ਜਿਹੜੀ, ਤਨ ਦੀ ਜਿਹੜੀ ਜਲਣ ਸੀ ਬੁਝ ਗਈ, ਹਿਰਦਾ ਸ਼ਾਂਤ ਹੋ ਗਿਆ। ਬਾਬਾ ਜੀ ਦੇ ਚਰਨਾਂ 'ਚ ਅਰਦਾਸ ਕੀਤੀ, ਭਾਈ ਦਲੀਪ ਸਿੰਘ ਨੇ ਭੁਗਤਾਇਆ, ਕਹਿੰਦੇ ਬਾਬਾ ਜੀ ਇਹ ਮੇਰਾ ਮਿੱਤਰ ਹੈ, ਛੋਟਾ ਜਿਹਾ ਇਹਦਾ ਜੀਆ ਜੰਤ, ਛੋਟੇ ਛੋਟੇ ਬੱਚੇ ਨੇ ਤੇ ਮਹਾਰਾਜ ਕੈਂਸਰ ਦੀ ਬਿਮਾਰੀ ਹੋਏਗੀ, ਡਾਕਟਰਾਂ ਨੇ ਤਾਂ ਹੁਣ ਜਵਾਬ ਹੀ ਦਿੱਤਾ। ਬਾਬਾ ਜੀ ਕਹਿੰਦੇ ਡਾਕਟਰਾਂ